ਸੁਬਹਾਨ ਅੱਲ੍ਹਾ, ਕੁਦਰਤ ਦੇ ਰੰਗ ਬੱਲਾ ਬੱਲਾ। ਕਿਧਰੇ ਕਮਲ ਫੁੱਲ ਨਮਸਕਾਰ, ਕਿਧਰੇ ਗੁਲਾਬਾਂ ਦੀ ਬਹਾਰ, ਕਿਧਰੇ ਰਾਤ ਦੀ ਰਾਣੀ ਨੇ ਬਣਾਇਆ ਮਹਿਕਾਂ ਦਾ ਮੁਹੱਲਾ। ਸੁਬਹਾਨ ਅੱਲ੍ਹਾ, ਕੁਦਰਤ ਦੇ ਰੰਗ ਬੱਲਾ ਬੱਲਾ। ਕਿਧਰੇ ਸੂਰਜ ਦੂਰੀ ਦੇ ਬਹਾਨੇ ਵੰਡਦਾ ਜੀ ਜ਼ਿੰਦਗੀ, ਕਿਧਰੇ ਇਹ ਚੰਦ ਤਾਰੇ ਕਰਨ ਤੇਰੀ ਬੰਦਗੀ, ਕਿਧਰੇ ਹਵਾ ਪਾਣੀ ਨੂੰ ਕਹੇ ਬਿਸਮਿੱਲਾ। ਸੁਬਹਾਨ ਅੱਲ੍ਹਾ, ਕੁਦਰਤ ਦੇ ਰੰਗ ਬੱਲਾ ਬੱਲਾ। ਕਿਧਰੇ ਜੰਗਲ ਦੀ ਜ਼ਿੰਦਗੀ ਇੱਕ ਤੋਂ ਇੱਕ ਰੂਪ, ਕਿਧਰੇ ਠੰਡੀ ਤੱਤੀ ਹੁੰਦੀ ਰੇਤ, ਕਿਧਰੇ ਚਿੱਟੇ ਪਰਬਤ ਅਨੂਪ, ਕਿਧਰੇ ਖੇਤਾਂ ਦੀ ਹਰੀ ਚਾਦਰ ਵਟਾਵੇ ਸੋਨੇ ਰੂਪ ਪੱਲਾ। ਸੁਬਹਾਨ ਅੱਲ੍ਹਾ, ਕੁਦਰਤ ਦੇ ਰੰਗ ਬੱਲਾ ਬੱਲਾ। ਕਿਧਰੇ ਉੱਡਦੇ ਪਰਿੰਦੇ, ਕਿਧਰੇ ਘਿਸੜਦੇ ਜੀ ਜੰਤ, ਕਿਧਰੇ ਪਾਣੀ 'ਚ ਵਸਦੇ ਕ੍ਰਿਤ ਬੇਅੰਤ, ਕਿਧਰੇ ਖਾਲੀ ਜਿਹਾ ਬ੍ਰਹਿਮੰਡ ਇੱਕ ਤੋਂ ਇੱਕ ਅਵੱਲਾ। ਸੁਬਹਾਨ ਅੱਲ੍ਹਾ, ਕੁਦਰਤ ਦੇ ਰੰਗ ਬੱਲਾ ਬੱਲਾ। ਕਿਧਰੇ ਇਸ਼ਕ ਦੀਆਂ ਖੇਡਾਂ, ਕਿਧਰੇ ਨਫ਼ਰਤ ਦੀਆਂ ਚਾਲਾਂ, ਕਿਧਰੇ ਰਾਜਨੀਤੀ ਦੀਆਂ ਜੁਗਤਾਂ, ਕਿਧਰੇ ਧਰਮ ਦੀਆਂ ਢਾਲਾਂ, ਕਿਧਰੇ ਗਮਾਂ ਵਾਲੀ ਦਾਤ, ਕਿਧਰੇ ਸਕੂਨ ਸਵੱਲਾ। ਸੁਬਹਾਨ ਅੱਲ੍ਹਾ, ਕੁਦਰਤ ਦੇ ਰੰਗ ਬੱਲਾ ਬੱਲਾ।